ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਇੱਕ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ ਵੀ।
ਹੂੰ, ਠੀਕ ਹੈ ਬਾਈ। ਓਕੇ ਬਾਈ,
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ, ਠੀਕ ਹੈ ਬਾਈ।
ਹਾਂ ਬਈ। ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ।
ਓਕੇ, ਠੀਕ ਹੈ ਬਾਈ।
ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਠੀਕ ਹੈ ਵੀਰੇ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਬੈੜ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਹੈ ਵੀਰੇ?
ਇਹ ਤੜਕੀ ਆਈ ਅੱਜ ਬੈੜ, ਤੇ ਮੰਨ ਲਓ ਉਹ ਕਹਿੰਦੇ ਦੂਜਾ ਤੀਜਾ ਦਿਨ ਸੂਈ ਨੂੰ ਹੈਗਾ।
ਓਕੇ, ਠੀਕ ਆ।
ਬੱਚਾ ਮਗਰ ਇਹਦੇ ਬਈ।
ਠੀਕ ਆ ਬਾਈ।
ਤੇ ਮੰਨ ਕੇ ਚੱਲ ਬੰਦੇ ਨੇ ਖੁੱਲੀਆਂ ਛੱਡੀਆਂ ਮੈਂ ਸੀ ਬੜਾ, ਕਿੱਥੋਂ ਲਈ ਹੈਗੀ ਇਹ।
ਠੀਕ ਹੈ ਵੀਰੇ।
ਹਾਂ ਵੀ। ਤੇ ਬਾਕੀ ਡਾਕਟਰ ਬੈੜ ਦੀ ਕੁਆਲਿਟੀ, ਫੇਸ ਬਿਊਟੀ ਕਿੰਨੀ ਕਹਿ ਦਈਏ ਉਨੀ ਚੰਗੀ ਹੈਗੀ।
ਹੂੰ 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 ਸਹੀ ਆ।
ਬਾਕੀ ਡਾਕਟਰ ਫੇਸ ਫੂਸ ਦੀ ਕੁਆਲਿਟੀ ਚੈੱਕ ਕਰ ਬੈੜ ਦੀ।
ਕਿਆ ਬਾਤ ਆ ਬਾਈ, ਵਧੀਆ।
ਦੇਖ ਨਿੱਕਾ ਜਿਹਾ ਫੇਸ ਹੈਗਾ।
ਹੂੰ,
ਦੇਖ ਡਾਕਟਰ ਸਨੱਖ ਪੁਣਾ ਬੈੜ ਚ।
ਸਹੀ ਗੱਲ ਆ, ਬਿਊਟੀਫੁਲ ਆ ਹਨਾ।
ਬਿਊਟੀ ਡਾਕਟਰ ਇੱਕ ਨੰਬਰ ਆ ਜਮਾ।
ਹੂੰ, ਕੱਦ, ਪ੍ਰਿੰਟ, ਬਰੀਡ, ਥਾਣ ਥੂਣ ਇੱਕ ਨੰਬਰ।
ਥਣ ਥੂਣ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ ਹੈਗਾ।
ਚਵਾਈ ਚੁਈ।
ਚਵਾਈ ਡਾਕਟਰ ਇੱਕ ਨੰਬਰ ਆ।
ਹੂੰ, ਠੀਕ ਆ।
ਸੀ ਠੰਡੀ ਦੇਖ, ਦੇਖ ਡਾਕਟਰ ਆਰਡਰ ਪਿੱਛੇ ਤੋਂ।
ਲੈ ਬਾਈ, ਲੈ ਆਰਡਰ ਦੀ ਕੁਆਲਿਟੀ ਚੈੱਕ ਕਰ ਲਓ, ਕਮਾਲ ਦੀ ਆ। ਕਿੰਨਾ ਬੌਲਾ ਜਾਂ ਦੁੱਧ ਬਾਈ ਹੁਣ ਤਿਆਰ ਆ?
ਉਹ ਕਹਿੰਦੇ ਮੰਨ ਕੇ ਡਾਕਟਰ ਚੌਦਾਂ ਪੰਦਰਾਂ ਕਿਲੋ ਹੁਣ ਵੀ ਹੈਗਾ, ਸੱਤ ਅੱਠ ਕਿਲੋ ਟਾਈਮ ਦਾ।
ਠੀਕ ਆ ਬਾਈ।
ਤੇ ਮੰਨ ਕੇ ਆਪਾਂ ਤੜਕੇ ਧਾਰਾ ਮਾਰ ਕੇ ਲਿਆਂਦੀ ਹੈਗੀ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਲੇਵੇ ਦੀ ਸਫਾਈ ਸਫੂਈ ਦੇਖ,
ਹੂੰ, ਫਿਟਿੰਗ ਬੜੀ ਤਕੜੀ ਹੈ ਹਨਾ ਬਾਈ।
ਬਾਹਲੀ ਨਹੀਂ ਆਇਆ ਚੰਗੀ ਫਿਟਿੰਗ ਆ ਡਾਕਟਰ। ਦੇਖ ਆਰਡਰ ਦੀ ਜਮਾ ਫਿੱਟ ਆਰਡਰ ਆ, ਪੂਰਾ ਚੰਗਾ ਥਣ ਲੱਗਿਆ ਮੁੱਠੀ ਵਾਲਾ।
ਕਿਆ ਬਾਤ ਆ ਬਾਈ। ਹੂੰ ਹੂੰ,
ਮੰਨ ਕੇ ਡਾਕਟਰ ਤੂੰ ਸ਼ਾਮ ਨੂੰ ਦੇਖੀ ਬਣਦੀ, ਢਿੱਲਾਂ ਢੁੱਲਾਂ ਜਦੋਂ ਕੱਢ ਗਈ ਹੋਰ ਹੀ ਕੁਛ ਬਣ ਜਾਣਾ।
ਠੀਕ ਆ।
ਤੇ ਮੰਨ ਕੇ ਹੁਣ ਤਾਂ ਡਾਕਟਰ ਆਈ ਕਰਕੇ ਲੇਵਾ ਚੱਕੀ ਫਿਰਦੀ ਆ ਵੈੜ।
ਹੂੰ, ਠੀਕ ਆ ਬਾਈ। ਹੂੰ, ਮੂਹਰੋਂ ਲੇਵਾ ਚੈੱਕ ਕਰਵਾ ਦਈਏ। ਲੈ ਬਾਈ, ਥਣ ਥੂਣ ਬੜਾ ਚੰਗਾ ਲੱਗਿਆ ਹਨਾ ਕਰਮ ਵਾਲੀ ਨਾਲ।
ਥਣ ਥੁਣ ਦੇਖ ਡਾਕਟਰ, ਬਾਕੀ ਦੇਖੀ ਕਰਮ ਵਾਲੇ ਸੀਲ ਠੰਡੀ।
ਹੂੰ, ਲੈ ਬਾਈ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਹਨਾ।
ਲੈ ਆਈ ਬਹਿ ਜਾ ਨੇੜ ਤੇ ਡਾਕਟਰ ਥਣ ਥੁਣ ਦੇਖ ਲੱਗਿਆ ਵੈੜ ਨੂੰ, ਬਾਹਲੀ ਨਹੀਂ ਆਇਆ ਠੰਡੀ ਸੀਲ ਆ ਡਾਕਟਰ।
ਹੂੰ ਹੂੰ, ਮੁੱਠੀ ਵਾਲਾ ਥਣ ਹਨਾ।
ਥਣ ਚੈੱਕ ਕਰਾ ਡਾਕਟਰ ਨੇੜ ਤੋਂ ਦੇਖ, ਦੇਖ ਜੀ ਮੈਂ ਮੁੱਠੀ ਵਾਲਾ ਥਣ ਹੈਗਾ, ਦੋ ਮਿੰਟ ਆਇਆ ਥਣ ਦੁੱਧ ਚੋ ਕੇ ਉੱਠ ਖੜਾ ਕਰੂਗਾ ਬੈੜ ਥੱਲੇ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਬਾਕੀ ਡਾਕਟਰ ਕੁਆਲਿਟੀ ਹੈ ਤੇ ਡੱਬ ਡਿਜ਼ਾਈਨ ਚੈੱਕ ਕਰਾ ਦੇ ਬੈੜ ਦਾ।
ਹੂੰ
ਤੇ ਫੇਸ ਕੁਆਲਿਟੀ, ਡੱਬ ਡਿਜ਼ਾਈਨ, ਪ੍ਰਿੰਟ।
ਹੂੰ ਹੂੰ,
ਤੇ ਬਾਕੀ ਡਾਕਟਰ ਆਪਾਂ ਨਾਲ ਖੜ ਕੇ ਕੱਦ ਵੀ ਦਿਖਾ ਦਿੰਦੇ ਆ।
ਲੈ ਬਾਈ, ਕੱਦ ਦਾ ਅੰਦਾਜ਼ਾ ਵੀ ਜ਼ਰੂਰ ਲਾ ਲਿਓ। ਛੇ ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਕਨੇ ਬਾਈ।
ਦੇਖ ਕੱਦ ਕੁੱਦ ਡਾਕਟਰ, ਬਾਕੀ ਦੇਖ ਇਧਰੋਂ ਲੰਬੀ ਲੰਬੀ ਕੱਦ ਦੇਖ ਡਾਕਟਰ ਲੈ, ਕੱਦ ਪ੍ਰਿੰਟ ਵਜਨ ਬੁਜਣ ਪੂਰੀ ਡਾਕਟਰ ਚਮਕ ਵਾਲੀ ਐ, ਨੀ ਕੋਈ ਖੁਸ਼ਕ ਜੀ ਹੈਗੀ।
ਹੂੰ ਹੂੰ, ਸਹੀ ਗੱਲ ਆ ਬਾਈ। ਓਕੇ। ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬੱਚਾ ਆ ਗਿਆ ਮਗਰ ਬੱਚਾ, ਤੇ ਕੱਦ ਵੱਡ, ਪ੍ਰਿੰਟ ਪ੍ਰਿੰਟ, ਬਿਊਟੀ ਫੁੱਲ ਆ ਕਿ ਨਹੀਂ ਬਾਈ?
ਬਾਕੀ ਡਾਕਟਰ ਚਾਰੂ ਬਹੁਤ ਹੈਗੀ।
ਠੀਕ ਆ।
ਦੇ ਡਾਕਟਰ ਫੇਸ ਦੀ ਕੁਆਲਿਟੀ
ਹੂੰ ਫੇਸ ਬੜਾ ਪਿਆਰਾ ਹੈ ਨਾ ਕਰਮ ਵਾਲੀ ਦਾ,
ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ। ਥੱਲੇ ਹੁੰਦੇ ਲੇਵਾ ਲੂਆ ਬੈਠਦਾ
ਕਿਆ ਬਾਤ ਆ। ਹੂੰ ਲੈ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ।
ਕਿੰਨਾ ਡਾਕਟਰ, ਥਣ ਚੰਗਾ, ਉਦੋਂ ਚੰਗੀ ਚਵਾਈ ਆ।
ਹੂੰ ਠੀਕ ਆ।
ਹਾਂ, ਚੀਚੀਆਂ ਵਰਗੀ ਧਾਰ ਆ ਡਾਕਟਰ।
ਹੂੰ ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਓਕੇ ਬਾਈ।
ਬਾਕੀ ਦੇਖ ਡਾਕਟਰ ਤੋਂ ਖੜਨੀ ਖੁੜਨੀ ਦੇਖ, ਝਾਕਣੀ ਬੈਠਦੀ ਜਮਾ ਨਿੱਕ ਜਰਸੀਆਂ ਵਾਲਾ ਫੇਸ ਲੱਗਿਆ ਡਾਕਟਰ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਬਾਈ ਡਾਕਟਰ ਤਾਂ ਤੋਂ ਪੱਧਰ, ਰੰਗ, ਪ੍ਰਿੰਟ ਬਹੁਤ ਨਜਾਇਜ਼ ਚੰਗਾ ਹੈਗਾ।
ਹੂੰ ਸਹੀ ਆ ਬਾਈ।
ਬਾਕੀ ਨਸਲ ਬਰੀਡ ਦੇਖ।
ਹਾਂ, ਨਸਲ ਬਹੁਤ ਆ ਨਾ ਬੈੜ ਤੇ।
ਹਾਂ ਵੀ
ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ ਬਾਈ। ਪ੍ਰਿੰਟ ਪ੍ਰਿੰਟ ਇੱਕ ਨੰਬਰ, ਲੇਵਾ ਚੰਗਾ, ਥਣ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰਖਾ। ਲੇਵਾ ਦੇਖ ਹਨਾ।
ਲੈ ਆ ਦੇ ਡਾਕਟਰ, ਬਾਕੀ ਸੀਲ ਠੰਡੀ ਦੇਖ ਲੈ, ਸਫਾਈ ਚੈੱਕ ਕਰਾ ਡਾਕਟਰ ਆਰਡਰ ਦੀ।
ਹੂੰ ਸਹੀ ਗੱਲ ਆ ਬਾਈ, ਫਿੱਟ ਫਿੱਟ ਲੇਵਾ ਪਿਆ ਕਿ ਨਹੀਂ?
ਦੇ ਜਮਾ ਫਿੱਟ ਆਰਡਰ ਆ ਦੇ ਡਾਕਟਰ, ਸਫਾਈ ਸਫੂਈ ਲੇਵੇ ਦੀ ਕੋਈ ਟੁੱਟ ਮਾਈ ਦੇਖ ਲੈ, ਮੈਂ ਹੀ ਬੈਠਾ ਰਹਿ ਥੱਲੇ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਬਾਕੀ ਡਾਕਟਰ ਲਾਂਡੂ ਲੱਥ ਨੂੰ ਕੱਢ ਗਈ, ਹੋਰ ਹੀ ਕੁਝ ਬਣ ਜਾਣਾ।
ਹੂੰ ਠੀਕ ਆ, ਓਕੇ ਬਾਈ।
ਬੱਚਾ ਵੀ ਡਾਕਟਰ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ ਲੈ, ਆਈ ਬਹਿ ਜਾ।
ਹੂੰ ਅਹੀਂ ਬਹਿ ਜਾ ਹੈ। ਠੀਕ ਆ ਬਾਈ।
ਚਵਾਈ ਦਿਖਾਈ ਡਾਕਟਰ ਦੇ,
ਮੋਟਾ ਮੋਟਾ ਝੋਨਾ ਹਨਾ।
ਮਾੜਾ ਨੇ ਚਵਾਈ ਚੈੱਕ ਕਰਾ,
ਹੂੰ ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ ਹੈ, ਬੜੀ ਚੰਗੀ ਚਵਾਈ ਆ ਹਨਾ।
ਬਾਹਲਾ ਨੇ ਖੜਕਾ ਸੁਣਾ ਵੀਰੇ ਜੀ।
ਮੋਟਾ ਮੋਟਾ ਝੋਨਾ, ਮੈਂ ਕਹਿੰਦਾ ਇੱਕ ਨੰਬਰ ਝੋਨਾ, ਕਿਆ ਬਾਤ ਆ ਬਾਈ।
ਬਾਕੀ ਮਾਰ ਸੁਣਾ ਦੇ ਡਾਕਟਰ,
ਹੂੰ ਲੈ ਬਾਹਲਾ ਚੰਗਾ ਝੋਨਾ ਕਿ ਨਹੀਂ?
ਬਾਹਲਾ ਨਹੀਂ ਆਇਆ ਡਾਕਟਰ।
ਹੂੰ ਇੱਕ ਨੰਬਰ ਚਵਾਈ ਆ ਬਈ, ਮੋਟਾ ਮੋਟਾ ਚੋਣ, ਠੰਡੀ ਸੀਲ, ਕੱਦ ਵੱਡ ਵਾਲੀ, ਪ੍ਰਿੰਟ ਵਾਲੀ, ਜਾਤ ਵਾਲੀ, ਬਰੀਟ ਫੁੱਲ ਆ ਬਾਈ ਕਿ ਨਹੀਂ ਬਾਈ?
ਬਾਕੀ ਡਾਕਟਰ ਦੇਖ ਉੱਤਰ ਆਈ, ਥਣ ਦੇਖ ਕਿੰਨਾ ਕਿੰਨੀਆਂ ਧਾਰਾਂ ਮਾਰੀਆਂ ਨੇ ਦੁੱਧ ਦੇਖ, ਤੇ ਦੇਖ ਥਣ ਕੱਢਿਆ ਬੈਠ ਨੇ।
ਚਵਾਈ ਚਵਾਈ ਇੱਕ ਨੰਬਰ, ਬਾਕੀ ਥਣ ਲੇਵਾ। ਹੂੰ ਕਿਆ ਬਾਤ ਹੈ। ਹੂੰ ਤੇ
ਬਾਕੀ ਡਾਕਟਰ ਮਗਰੋਂ ਮੋਹਰੋਂ ਦੇਖ ਤਿਆਰੀ ਕਰੀ ਬੈਠ ਨੇ ਹੁਣ, ਹੈ ਧਾਰਾਂ ਹੀ ਮਾਰੀਆਂ ਡਾਕਟਰ, ਕੋਈ ਬੱਚਾ ਨਹੀਂ ਛੱਡਿਆ।
ਸਹੀ ਗੱਲ ਆ ਬਾਈ।
ਦੇਖ ਲੇਵਾ ਕਿੰਨਾ ਕੁਆਲਿਟੀ ਵਾਲਾ ਤਿਆਰ ਕਰਿਆ।
ਹੂੰ ਸਹੀ ਹੈ। ਹੂੰ ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ।
ਮੁੱਲ ਤਾਂ ਡਾਕਟਰ ਇੰਨਾ ਕੁ ਛੋਟਾ ਹੋਊਗਾ ਕਿੰਨਾ ਕਹਿ ਦਈਏ।
ਹੂੰ ਓਕੇ ਬਾਈ।
ਹਾਂ ਬਈ,
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ,
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਆ, ਇਹ ਡਾਕਟਰ ਕੱਲ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ? ਬੱਚਾ ਕੀ ਦਿੱਤਾ?
ਵੱਛੀ ਦੇ ਦੀ ਡਾਕਟਰ ਨੇ ਬਹੁਤ ਨਜਾਇਜ਼ ਚੰਗੀ ਵੱਛੀ ਦਿੱਤੀ ਆ ਡਾਕਟਰ।
ਬੱਚੀ ਬੜੀ ਚੰਗੀ ਹੈ ਨਾ। ਹੂੰ ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ ਹਨਾ।
ਦੇ ਫੇਸ ਪ੍ਰਿੰਟ ਦਾ ਇਹ ਡਾਕਟਰ, ਕੱਦ ਤੇ ਵਜਨ ਦੇਖ ਵੱਛੀ ਦਾ, ਨਾੜੂ ਆ ਜਮਾ ਲਾ ਡਾਕਟਰ, ਤੇ ਫੇਸ ਫੂਸ ਦੇਖ ਵੱਛੀ ਦਾ।
ਹੂੰ ਸਹੀ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਫੇਸ ਬੜਾ ਪਿਆਰਾ ਹੈ ਨਾ।
ਤੇ
ਇਹ ਡਾਕਟਰ ਬੱਚੇ ਪਹਿਲੀ ਵਾਰ ਛੇਤੀ ਮਿਲਦੇ ਹੀ ਨਹੀਂਗਾ, ਕਿੰਨੀ ਕੁਆਲਿਟੀ ਆ ਵੱਛੀ ਚ।
ਮਿਲਦੇ ਨਹੀਂ। ਬੈਡ ਵੀ ਬਹੁਤ ਚੰਗੀ ਹੈ ਯਾਰ ਹਨਾ।
ਬਾਕੀ ਅਡਰ ਦੇਖ ਡਾਕਟਰ ਬੈੜ ਦਾ
ਆਰਡਰ ਦੇ ਕਮਾਲ ਦਾ, ਫਿੱਟ ਫਿੱਟ ਲੇਵਾ, ਫਾੜੀ ਵਾਲਾ ਆਰਡਰ ਕਰੀ।
ਦੇ ਫਾੜੀ ਆ ਡਾਕਟਰ, ਪਹਿਲਾ ਸੂਆ ਵੱਛੀ ਆ ਜੀ।
ਹੂੰ, ਕੀ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ ਕਿ ਨਹੀਂ?
ਬਾਹਲੀਆਂ ਨਜਾਇਜ਼ ਨਾੜਾਂ ਚੰਗੀਆਂ ਡਾਕਟਰ, ਲੇਵੇ ਚੜਾਈ ਚੜੂਈ ਦੇਖ ਕਿੰਨੀ ਚੰਗੀ ਹੈਗੀ।
ਹੂੰ, ਸਹੀ ਗੱਲ ਆ ਬਈ।
ਤੇ ਥਣ ਥੁਣ ਦੇਖ ਡਾਕਟਰ, ਥਣ ਉਦੋਂ ਵੀ ਚੰਗਾ ਲੱਗਿਆ ਵੱਛੀ ਨੂੰ।
ਹੂੰ, ਤਾਂ ਕੀ ਬਾਤ ਆ।
ਤੇ ਬਾਕੀ ਡਾਕਟਰ ਕਰਮਾਂ ਵਾਲੀ, ਸੀਲ ਠੰਡੀ ਲੈ
ਹੂੰ ਹੂੰ, ਲੈ ਲੇਵਾ ਹੀ ਬਹੁਤ ਚੰਗਾ ਹੈ ਨਾ ਕਰਮ ਵਾਲੀ ਦਾ, ਮਗਰ ਮੂਹਰਲਾ ਲੇਵਾ, ਬਾਕੀ ਥਾਂ ਥੂਣ ਇੱਕ ਨੰਬਰ ਤੇ ਚਵਾਈ ਚੁਈ ਓਕੇ।
ਐਂ ਬੈਠਾ ਰਹਿ ਲਾ ਮਗਰ ਮੂੰਹ ਦਾ ਡਾਕਟਰ ਲੈ। ਚਵਾਈ ਚੂਈ ਡਾਕਟਰ ਇੱਕ ਨੰਬਰ ਆ ਜਮਾ ਲੈ।
ਹੂੰ
ਤੇ ਪਿੱਛੋਂ ਡਾਕਟਰ ਬਾਕੀ ਅਡਰ ਦਿਖਾ ਦੇ।
ਹੂੰ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੋ ਡਾਕਟਰ ਕਿਹੜੇ ਹਿਸਾਬ ਨਾਲ ਬੈੜ ਰੰਗ ਢੰਗ ਹੈਗੇ, ਤੇਈ ਚੌਵੀ ਕਿਲੋ ਪਾਉਣਾ ਚਾਹੀਦਾ ਬੈੜ ਨੂੰ।
ਹੂੰ ਹੂੰ
ਬਾਕੀ ਡਾਕਟਰ ਸੇਵਾ ਫਾੜੀ ਵਾਲਾ ਅਡਰ ਆ ਡਾਕਟਰ ਦੇਖ, ਚੜਾਈ ਚੜੂਈ ਲੇਪ ਦੀ ਲੰਬਾਈ ਕਿੰਨੀ ਚੰਗੀ ਹੈਗੀ।
ਹੂੰ ਹੂੰ, ਸਹੀ ਗੱਲ।
ਤੇ ਥਾਂ ਲੇਵਾ ਡਾਕਟਰ।
ਹੂੰ,
ਤੇ ਬਾਕੀ ਡਾਕਟਰ ਕੱਦ ਕੁੱਦ ਤੇ ਨਸਲ ਚੈੱਕ ਕਰਾ ਦੀ ਬੈੜ ਦੀ।
ਕਿਆ ਬਾਤ ਆ ਬਈ, ਲੇਵਾ ਤਾਂ ਬੜਾ ਚੰਗਾ ਕਰਮਾਂ ਇਹਦਾ। ਬਾਕੀ ਫੇਸ ਦੀ ਬਿਊਟੀ, ਬੋਦੀ ਬਾਦੀ ਬੈਠਦੇ ਹਨਾ, ਇੱਕ ਨੰਬਰ ਬਰੀਡ ਆ।
ਦੇ ਫੇਸ ਕੁਆਲਿਟੀ ਦੇ ਡਾਕਟਰ, ਖੜਨੀ ਲੰਬਾਈ ਲੰਬੂਈ ਕਲਰ ਐ ਡਾਕਟਰ ਦੇਖ ਲਿਸ਼ਕਾ ਮਾਰਦਾ ਰੰਗ ਵੀ ਬੈੜ ਦਾ।
ਹੂੰ, ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਬੱਚਾ ਵੀ ਡਾਕਟਰ ਬਹੁਤ ਨਜਾਇਜ਼ ਚੰਗਾ ਬੈੜ ਮਗਰ।
ਤੋਰ ਦੇ ਬਾਈ ਮਾੜੀ ਜੀ। ਬਹੁਤ ਚੰਗਾ ਬੱਚਾ, ਕਿਉਂ ਬੱਚੇ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਕਿ ਨਹੀਂ ਬਾਈ?
ਹਾਂ ਵੀ
ਹੂੰ, ਫੇਸ ਫੂਸ ਦੇ ਕਰਮ ਵਾਲੀ ਦਾ, ਬਰੀਕ ਬਾਹਲੀ ਆ ਨਾ ਬੈੜ।
ਬਰੀਕ ਬਹੁਤ ਆ ਡਾਕਟਰ, ਬਾਕੀ ਐ ਨੀ ਕੋਈ ਦੁੱਪੜ ਪਣ ਜਾ ਬੈੜ ਚ, ਬਹੁਤ ਨਜਾਇਜ਼ ਚੰਗੀ ਕੁਆਲਿਟੀ ਆ ਬੈੜ ਦੀ।
ਹੂੰ,
ਬਾਕੀ ਲੇਵਾ ਦੇ ਡਾਕਟਰ ਤੁਰਦੀ ਦਾ,
ਸਹੀ ਆ ਬਾਈ। ਹੂੰ, ਕਿਆ ਬਾਤ ਆ ਬਾਈ। ਤੇ ਮੁੱਲ ਵੀਰੇ ਜਾਇਜ਼ ਹੂੰ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਨਹੀਂ ਬਾਹਲਾ ਕਰਨਾ ਆਪਾਂ।
ਠੀਕ ਆ ਬਾਈ। ਹੂੰ, ਖਿੱਚ ਕੇ ਮੁੱਲ।
ਬਾਕੀ ਜਿਹੜਾ ਤਾਜੀ ਕਰਕੇ ਬੱਚੇ ਦਾ ਕਰਦੀ ਹੈਗੀ, ਪਿੱਛੋਂ ਡਾਕਟਰ ਫੇਸ ਕੁਆਲਿਟੀ ਬੈੜ ਦੀ, ਲੰਬਾਈ ਲੰਬੂਈ ਬਹੁਤ ਨਜਾਇਜ਼ ਚੰਗੀ ਆ।
ਸਹੀ ਗੱਲ ਆ ਬਾਈ। ਹੂੰ,
ਦੇ ਫੇਸ ਫੂਸ ਦੇਖ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਬਾਈ। ਕਿਆ ਬਾਤ। ਫੁੱਲ।
ਬਾਕੀ ਕੱਦ ਕੁੱਦ ਦੇਖ ਡਾਕਟਰ ਚੈੱਕ ਕਰਾ ਦੇ, ਲੰਬੀ ਲੰਬੀ ਬੈੜ ਦੇ ਕਿੰਨੀ ਹੈਗੀ।
ਹੂੰ ਹੂੰ ਹੂੰ, ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਤੇ ਤੋਰਾ ਤੂਰਾ।
ਮੁੱਲ ਤਾਂ ਡਾਕਟਰ ਵੱਧ ਕਰਨਾ ਹੀ ਨਹੀਂਗਾ, ਨਹੀਂ ਡਾਕਟਰ ਲੱਖ ਸਵਾ ਲੱਖ ਮੰਗੀ ਜਾਂਦੇ ਇਹ ਜਿਹੀਆਂ ਬੈੜਾਂ ਦਾ ਅਗਲਾ।
ਹੂੰ ਹੂੰ,
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਕੋਈ ਬਾਹਲਾ ਮੁੱਲ ਨਹੀਂ ਹੋਣਾ।
ਠੀਕ ਆ। ਹੂੰ, ਤੇ ਬਾਕੀ ਧਾਰਾਂ ਦੀਆਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਚੋਣ ਹੀ ਬਾਹਲਾ ਚੰਗਾ ਹਨਾ, ਮੋਟਾ ਮੋਟਾ ਚੋਣ।
ਚੋਣ ਦੇ ਡਾਕਟਰ ਐ ਪਹਿਲਾਂ ਪਿੱਛੋਂ ਲੱਗਦਾ ਨਹੀਂ ਇਹਦੀ,
ਕਿਆ ਬਾਤ ਆ ਬਈ, ਲੈ ਬਾਹਲੀ ਚੰਗੀ ਚਵਾਈ ਆ ਕਿ ਨਹੀਂ?
ਬਾਹਲੀ ਨਹੀਂ ਆਇਆ ਡਾਕਟਰ ਲੈ ਕਿ ਮਰਜ਼ੀ ਚੋਈ ਚੱਲ।
ਹੂੰ, ਸਹੀ ਗੱਲ ਆ ਬਈ।
ਬਾਕੀ ਡਾਕਟਰ ਲੇਵੇ ਦੀ ਚੜਾਈ ਚੜੂ ਬਹੁਤ ਨਜਾਇਜ਼ ਆ ਬੈੜ ਦੀ,
ਹੂੰ ਹੂੰ, ਕਿਆ ਬਾਤ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਦਾ।
ਬਾਹਲਾ ਨਜਾਇਜ਼ ਡਾਕਟਰ।
ਹੂੰ, ਕਿਆ ਬਾਤ ਆ ਲੈ।
ਦੇਖੀ ਥਣ ਕਿੰਨਾ ਚੰਗਾ ਕੱਢਿਆ ਪਾਸਿਆਂ ਤੇ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾਲ।
ਧਾਰਾਂ ਵੀ ਡਾਕਟਰ ਦੇ ਕਿੰਨੀਆਂ ਕੁ ਮਾਰੀਆਂ ਤੇ ਦੁੱਧ ਮਾਰਿਆ ਕੱਢ ਕੇ।
ਹੂੰ ਹੂੰ ਲੈ ਨਾੜਾਂ ਨੂੜਾਂ ਦੇ।
ਤੇ ਬਾਕੀ ਡਾਕਟਰ ਪਿੱਛੋਂ ਪਿੱਛੋਂ ਦੇ ਲੇਵੇ ਦੀ ਚੜਾਈ
ਹੂੰ ਹੂੰ ਫਿੱਟ ਫਿੱਟ ਲੇਵਾ ਪਿਆ, ਫਿੱਟ ਫਿੱਟ ਕਿ ਨਹੀਂ?
ਦੇ ਲੈ, ਦੇਖ ਆਰਡਰ ਆਰਡਰ ਡਾਕਟਰ ਬੈਠਦਾ ਬਾਈ ਦੇ ਪਾਸ ਮੈਂ ਫਾੜੀ ਵਾਲਾ ਆਰਡਰ ਤੇ ਡਾਕਟਰ ਕਿਲੋ ਅੱਟ ਲੱਟ ਲੱਥ ਨੂੰ ਕੱਢ ਗਈ, ਦੱਸਣਾ ਬੈਠ ਨੇ ਮੈਨੂੰ ਲੇਵਾ ਲੱਗਿਆ ਹੈਗਾ।
ਹੂੰ ਸਹੀ ਗੱਲ ਆ ਬਾਈ। ਹੂੰ ਠੀਕ ਆ ਬਾਈ। ਤੇ ਮੁੱਲ ਤਾਂ ਵੀਰੇ ਜਾਇਜ਼ ਹੀ ਹੋਊ ਹਨਾ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਨਹੀਂ ਵਾਲਾ ਕਰਨਾ।
ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ।
ਤੇ ਬਾਕੀ ਡਾਕਟਰ ਕੁਆਲਿਟੀ ਦਿਖਾ ਦੇ ਬੈਠ ਦੀ ਲੰਬੀ ਲੰਬੀ।
ਹੂੰ ਬਾਕੀ ਬੱਚਾ ਮਗਰ ਵੱਛੀ ਆ ਗਈ ਕਿ ਨਹੀਂ ਬਾਈ?
ਬੱਚੀ ਦਾ ਡਾਕਟਰ ਜਮਾ ਇੱਕ ਨੰਬਰ ਹੈਗੀ।
ਇੱਕ ਨੰਬਰ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ ਕਰਮ ਵਾਲੀ?
ਇਹ ਡਾਕਟਰ ਮਾਲਕ ਕਹਿੰਦਾ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਹੈਗੀ।
ਹੂੰ
ਉਹ ਕਹਿੰਦੇ ਪਹਿਲੇ ਸੂਏ ਮਾੜੀ ਵੱਡੀ ਹੋ ਕੇ ਬਣੀ ਸੀਗੀ, ਉਹ ਹੈ ਤਾਂ ਡਾਕਟਰ ਦੂਜਣਾ ਵਰਗੇ, ਚੱਲ ਆਪਾਂ ਤੀਜਾ ਮੰਨ ਕੇ ਲਈ ਹੈਗੀ।
ਠੀਕ ਆ, ਠੀਕ ਆ ਵੀਰੇ, ਓਕੇ ਬਾਈ। ਦਿਨ ਕਿੰਨੇ ਲਊਗੀ ਇਹ?
ਹਾਂ ਬਈ, ਇਹ ਡਾਕਟਰ ਦਿਨ ਲੂ ਦੋ ਤੋਂ ਤਿੰਨ ਦਿਨ।
ਠੀਕ ਆ ਬਾਈ।
ਫੇਸ ਕੁਆਲਿਟੀ ਬੈਠ ਦਾ ਵਜਨ ਬੁਜਣ ਤੇ ਤਾਂ ਤੋਂ ਡੱਬ ਪ੍ਰਿੰਟ ਥਾਨ ਲੈ ਡਾਕਟਰ ਇੱਕ ਨੰਬਰ ਆ ਜਮਾ।
ਹੂੰ ਸਹੀ ਆ। ਕਿੰਨਾ ਰਿਕਾਰਡ ਆ ਵੈਸੇ ਤੁਹਾਡਾ?
ਦੋ ਡਾਕਟਰ ਪਹਿਲੇ ਸੂਏ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਬੈਠ ਦਾ।
ਹੂੰ ਕੀ ਬਾਤ ਆ ਬਾਈ, ਲੇਵਾ ਦੇ ਕਹੀਂ।
ਲੇਵਾ ਡਾਕਟਰ ਭਲਾ ਪਾਉਣ ਲੱਗ ਗਈ, ਹੈ ਤਾਂ ਦਿਨ ਡਾਕਟਰ ਪਏ ਆ ਬੈਠ ਦੇ, ਤੇ ਐਨਾ ਹੀ ਬੈਠ ਨੇ ਲੇਵਾ ਹੋਰ ਤਿਆਰ ਕਰ ਲੈਣਾ ਕਿਤੇ ਸੂਣ ਲੱਗ ਗਈ।
ਹੂੰ ਠੀਕ ਆ ਬਾਈ। ਹੂੰ ਕੀ ਬਾਤ ਆ ਬਾਈ, ਹਨਾ ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਦੇ ਕੁਆਲਿਟੀ
ਫੇਸ ਦੇਖੋ ਬੜਾ ਪਿਆਰਾ, ਨਾਸਾਂ ਗੁਲਾਬੀ, ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ। ਥਣ ਥੁਣ ਬਹੁਤ ਚੰਗਾ ਹਨਾ।
ਥਾਂ ਡਾਕਟਰ ਮੁੱਠੀਆ ਲੱਗਿਆ ਪੂਰਾ ਚੀਜ਼ ਅੰਗੂਠਿਆਂ ਵਰਗੇ ਥਾਣਾ ਡਾਕਟਰ। ਦੇਖ ਡਾਕਟਰ ਲੇਵਾ ਆ ਡਾਕਟਰ ਲੈ ਦੇਖੀ ਲੈ।
ਹੂੰ ਹੂੰ ਸਾਰੀ ਕੱਢ ਕੇ ਫੇਰ ਸੂਣਾ ਕਿ ਨਹੀਂ?
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਲੈ,
ਹੂੰ ਲੇਵਾ ਲੂਵਾ ਫਿੱਟ ਫਿੱਟ ਪਈ ਹੈ ਕਿ ਨਹੀਂ?
ਆਈ ਬਈ ਡਾਕਟਰ ਭਾਵੇਂ ਥੱਲੇ ਲੈ।
ਹੂੰ ਕੀ ਬਾਤ ਆ,
ਕਹਿਣਾ ਕਰਨ ਡਾਕਟਰ ਜ਼ਮੀਨ ਕੋ ਦੇਖੀ ਥਾਣ ਸੁਣ ਲੈ।
ਬਣੂ ਬਹੁਤ ਜਿਹੜੇ ਹਿਸਾਬ ਨਾਲ ਢਿੱਲ ਪਈ ਆ ਹਨਾ। ਹੂੰ ਇੱਕ ਨੰਬਰ।
ਬਾਹਰ ਡਾਕਟਰ ਨਿਆ ਥਾਣ ਥੁਣ ਚੰਗਾ ਲੱਗਿਆ, ਦੇਖੀ ਢਿੱਲਾ ਲੈ।
ਹੂੰ ਢਿੱਲ ਬਹੁਤ।
ਆਹ ਡਾਕਟਰ ਢਿੱਲਾ ਕੱਢਣਗਾ ਹੀ ਇਹਨੇ ਹਜੇ ਪੂਰਾ ਵੀ ਦਬਾਇਆ ਡਾਕਟਰ, ਇਹ ਮਾੜਾ ਕੇ ਦਬਾਇਆਗਾ।
ਹੂੰ ਠੀਕ ਆ,
ਦਿਨ ਤਾਂ ਕਹਿੰਦੇ ਛੇ ਦਿਨ ਪਏ ਡਾਕਟਰ, ਚਾਰ ਤਿੰਨ ਚਾਰ ਦਿਨ ਮੰਨ ਕੇ ਲੈ ਲਿਆ ਅਗਲਾ।
ਓਕੇ ਬਾਈ।
ਲੈ
ਹੂੰ ਠੰਡੀ ਸੀਲ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਕੱਲੀ ਕੱਚੀ ਕੱਚੀ ਆ।
ਜਮਾ ਕੱਚੀ ਕੱਚੀ ਆ ਡਾਕਟਰ।
ਹੂੰ ਸਹੀ ਆ ਬਾਈ।
ਬਾਕੀ ਇਹਦਾ ਪ੍ਰਿੰਟ ਦੇਖ ਬੈਠ ਦਾ, ਫੇਸ ਕੁਆਲਿਟੀ ਪ੍ਰਿੰਟ ਬਾਹਰ ਨਜਾਇਜ਼ ਚੰਗਾ ਲੱਗਿਆ ਬੈਠ ਨੂੰ।
ਹੂੰ ਹੂੰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੇ ਰਿਕਾਰਡ ਦੀ ਆ, ਚੰਗਾ ਢਾਂਚਾ, ਫਰੰਟ, ਕੱਦ, ਪਲੀ ਵੀ ਫੁੱਲ, ਪੂਰੀ ਸੀਨ ਵਾਲੀ।
ਕਿਹੜੇ ਹਿਸਾਬ ਨਾਲ ਡਾਕਟਰ ਰੰਗ ਬੈਡਾ ਬੈਠ ਦਾ ਕੱਦ ਕੁੱਦ ਲੇਵਾ ਦੁੱਧ ਭਾਵੇਂ ਪੈਂਤੀ ਕਿਲੋ ਕਹਿ ਦੇ, ਪੈਂਤੀ ਕਿਲੋ ਹੀ ਪਾ ਦੂ, ਖੁੱਲੀ ਆਈ ਬੈ ਡਾਕਟਰ ਬੈੜ ਕਿੱਥੋਂ ਲਈ ਹੈਗੀ।
ਹੂੰ ਹੂੰ ਠੀਕ ਆ। ਹੂੰ ਕਿਆ ਬਾਤ ਆ ਬਾਈ, ਮੁੱਲ ਵੀਰੇ ਜਾਇਜ਼ ਹੂੰ।
ਮੋਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ।
ਦੇਖ ਲੰਬਾਈ ਲੰਬੀ ਡਾਕਟਰ, ਫੇਸ ਕੁਆਲਿਟੀ ਦੇ
ਹੂੰ ਸਹੀ ਗੱਲ ਆ ਬਾਈ।
ਲੈ,
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋ, ਬਰੀਡ ਫੁੱਲ ਆ ਕਿ ਨਹੀਂ?
ਫੇਸ ਦੇਖ ਡਾਕਟਰ ਖੜਨੀ, ਬਰੀਡ ਬਹੁਤ ਇੱਕ ਨੰਬਰ ਹੈ ਡਾਕਟਰ।
ਹੂੰ
ਬਾਕੀ ਹੋਰ ਵੀ ਡਾਕਟਰ ਕੱਚੀਆਂ ਵੜਾ ਹੈਗੀਆਂ ਆ, ਮੰਨ ਕੇ ਲੈਣੀ ਹੁਣ ਅਗਲਾ ਫੋਨ ਲਾ ਲੇ, ਵੀਡੀਓ ਪਾ ਦਾਂਗੇ ਅਗਲੇ ਨੂੰ।
ਹੂੰ ਓਕੇ ਬਾਈ।
ਹਾਂ, ਇਹ ਵੀ ਡਾਕਟਰ ਸੀਮਨ ਟੇਲ ਵੀ ਲੈ ਕੇ ਦੱਸ ਦਾਂਗੇ ਬੰਦਿਆਂ ਤੋਂ।
ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਤੋਰਾ ਤੋਰਾ ਇੱਕ ਨੰਬਰ, ਠੰਡੀ ਸੀਲ, ਕੱਲੀ ਕੱਚੀ ਕੱਚੀ, ਲੇਵਾ ਬਹੁਤ ਆ ਕਰਮ ਵਾਲੀ ਦਾ, ਲੈ ਫਿੱਟ ਫਿੱਟ ਪਈ ਆ ਕਿ ਨਹੀਂ ਬਾਈ?
ਬਹੁਤ ਨਜ਼ਾਰਾ ਡਾਕਟਰ, ਆਰਡਰ ਉਡਰ ਦਾ, ਸਫਾਈ ਸਫੂਈ, ਸੀਲ ਠੰਡੀ।
ਸਹੀ ਹੂੰ ਹੂੰ ਕਿਆ
ਲੈ ਹਲੇ ਲੇਵਾ ਡਾਕਟਰ ਕੁਛ ਵੀ ਨਹੀਂ ਲੈ।
ਹੂੰ ਬਹੁਤੀ ਢਿੱਲ ਪਈ ਆ ਹਜੇ, ਬਣੂ ਬਹੁਤ ਕਿ ਨਹੀਂ?
ਲੈ। ਬਹੁਤ ਨਜਾਇਜ਼ ਲੇਵਾ ਲਾਉਣਾ ਡਾਕਟਰ।
ਹੂੰ
ਸਫਾਈਆਂ ਸਫੂਈਆਂ, ਥਣ ਤੁਹਾਨੂੰ ਦੇਖੀ ਕਿੰਨਾ ਚੰਗਾ ਲੱਗਿਆ।
ਸਹੀ ਗੱਲ ਹੈ, ਇੱਕ ਨੰਬਰ ਆ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।